ਵੜ ਗਏ ਬਾਈ ਪਾਣੀ ਵਿੱਚ। ਹੁਣ ਇਹ ਬਾਹਰ ਖੜੀ ਵਿਚਾਰੀ, ਉਹ ਦੇਖੋ ਪਾਣੀ 'ਚ ਇਹਨਾਂ ਨੇ ਹੁਣ ਸ਼ਾਮ ਤੱਕ ਨਿਕਲਣਾ। ਆਪਾਂ ਬਾਈ ਕੋਈ ਵੀ ਇਹਨਾਂ ਨੂੰ ਗੁੜ ਵਾਲਾ ਪਾਣੀ ਨਹੀਂ ਪਿਲਾਈਦਾ, ਕੋਈ ਵੈਕਸੀਨ ਨਹੀਂ ਕਰੀਦੀ, ਕੁਛ ਵੀ ਨਹੀਂ ਕਰੀਦਾ। ਦੇਸੀ ਤਰੀਕੇ ਨਾਲ ਆਪਾਂ ਤਿਆਰ ਕਰੀਦਾ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਜਿਹੜੇ ਆਪਾਂ ਨੇ ਕੱਲ੍ਹ ਚਾਰ ਸੌ ਆਂਡਾ ਤਾਰਿਆ ਸੀਗਾ ਤੇ ਉਹਨਾਂ ਵਿੱਚੋਂ ਬੱਚੇ ਨਿਕਲਣੇ ਸਟਾਰਟ ਹੋ ਗਏ ਸੀਗੇ ਰਾਤੀ, ਤੇ ਕਾਫੀ ਬੱਚੇ ਨਿਕਲ ਗਏ। ਤੇ ਹੁਣ ਆਪਾਂ ਨੇ ਨਾ ਨਾਲ ਦੀ ਨਾਲ ਬੱਚੇ ਕੱਢੀ ਜਾਣੇ ਆ, ਡੱਬਿਆਂ ਵਿੱਚ ਆਪਾਂ ਨੇ ਪਾਈ ਜਾਣੇ ਆ, ਕਿਉਂਕਿ ਆਂਡੇ ਜ਼ਿਆਦਾ ਸੀਗੇ, ਇਸ ਕਰਕੇ ਆਪਾਂ ਨੇ ਹੁਣ ਨਾਲ ਨਾਲ ਬੱਚੇ ਕੱਢੀ ਜਾਣੇ ਆ। ਤੇ ਰਾਤੀ ਗਿਆਰਾਂ ਕੁ ਵਜੇ ਮੀਂਹ ਆ ਗਿਆ ਸੀਗਾ, ਮੀਂਹ ਕਰਕੇ ਲਾਈਟ ਵੀ ਚਲੇ ਗਈ ਸੀਗੀ। ਲਾਈਟ ਹੁਣ ਆਈ ਆ, ਤਕਰੀਬਨ ਇੱਕ ਵੱਜ ਗਿਆ। ਬੱਤਖਾਂ ਦੇ ਬੱਚੇ ਜਿਹੜੇ ਸੀਗੇ ਉਹ ਤਾਂ ਸਾਰੇ ਨਿਕਲ ਗਏ ਸੀਗੇ, ਤੁਹਾਨੂੰ ਮੈਂ ਪਹਿਲੀ ਵੀਡੀਓ 'ਚ ਤੁਹਾਨੂੰ ਦਿਖਾਈ ਦਿੱਤਾ ਸੀਗਾ। ਤੇ ਹੋਰ ਆਂਡੇ ਆਪਾਂ ਨੇ ਤਾਰਨੇ ਹੁਣ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਉਹਨਾਂ ਵਿੱਚੋਂ ਵੀ ਬੱਚੇ ਨਿਕਲਣੇ ਸਟਾਰਟ ਹੋ ਗਏ, ਤੇ ਦੋ ਤਾਂ ਬੱਚੇ ਨਿਕਲ ਵੀ ਗਏ, ਉਹ ਮਸ਼ੀਨ ਦੇ ਵਿੱਚ ਹੀ ਆ ਹਲੇ, ਉਹ ਮੈਂ ਤੁਹਾਨੂੰ ਦਿਖਾਉਣਾ, ਆ ਜਾਓ ਫਿਰ। ਡੱਬੇ ਆਪਾਂ ਨੇ ਤਿੰਨ ਤਿਆਰ ਕਰਤੇ, ਜਨਰੇਟਰ ਆਪਾਂ ਨੇ ਹੁਣੇ ਬੰਦ ਕਰਿਆ। ਆਹ ਆਪਾਂ ਨੇ ਜੁਗਾੜ ਬਣਾਇਆ ਆਂਡਿਆਂ ਪਰ ਨਾ, ਜਿਹੜੇ ਬੱਚਿਆਂ ਦੇ ਵਾਲ ਜੇ ਹੁੰਦੇ ਆ ਉਹ ਬਹੁਤ ਹੋ ਜਾਂਦੇ ਆ, ਉੜ ਕੇ ਲੱਗ ਜਾਂਦੇ ਆ, ਉਹ ਸਾਫ਼ ਕਰਨੇ ਵਾਸਤੇ ਇਹ ਮੈਂ ਬਣਾਏ ਆ ਲੀਰ ਜੀ। ਟੈਂਪਰੇਚਰ ਦੇਖੋ ਬਾਈ ਕਿੰਨਾ ਹੋਇਆ ਵਾ, ਉਨਤਾਲੀ। ਮਸ਼ੀਨ ਦੇਖੋ ਐ ਸਹੀ ਚੱਲ ਰਹੀ ਆ। ਦੇਖੋ ਜੀ ਬੱਚੇ ਲੱਗ ਗਏ ਨਿਕਲਣ, ਇਹ ਹੁਣ ਆਪਾਂ ਨੇ ਨਾਲ ਦੀ ਨਾਲੇ ਕੱਢਣੇ ਆ, ਆਂਡੇ ਜ਼ਿਆਦਾ ਵੀ ਕੋਈ ਦਿੱਕਤ ਨਾ ਆਵੇ ਇਹਨਾਂ ਨੂੰ। ਪਿਛਲੀ ਵਾਰ ਪੰਜ ਛੇ ਬੱਚੇ ਬਈ ਇੱਦਾਂ ਹੀ ਦੱਬ ਕੇ ਹੀ ਮਰ ਗਏ ਸੀਗੇ। ਦੋ ਟਰੇਆਂ ਆਪਾਂ ਨੇ ਹੋਰ ਤਿਆਰ ਕਰਨੀਆਂ, ਉਹ ਹੁਣ ਟਾਈਮ ਜਿਹਾ ਲੱਗੇ ਤੇ ਕਰਦੇ ਆ। ਇਹ ਆਪਾਂ ਨੇ ਕੱਢ ਕੇ ਬਾਹਰ ਰੱਖ ਦੇਣੇ ਆ, ਕਿਉਂਕਿ ਟੈਂਪਰੇਚਰ ਸਹੀ ਆ, ਜਿਹੜੇ ਗਿੱਲੇ ਆ ਉਹ ਸੁੱਕ ਜੂਗੇ। ਆਹ ਬੱਤਖਾਂ ਨੇ ਆ ਦੋ ਬੱਚੇ, ਇਹ ਜਿਹੜੇ ਕੱਲ੍ਹ ਨਿਕਲੇ ਸੀਗੇ ਉਹਨਾਂ 'ਚ ਰਹਿੰਦੇ ਸੀਗੇ, ਅੱਜ ਵਾਲੇ ਆਪਾਂ ਨੇ ਤਾਰਨੇ ਆ। ਆਹ ਦੇਖੋ ਟਰੇਆਂ ਹੁਣ ਲੱਗ ਗਈਆਂ ਘੁੰਮਣ, ਬਸ ਤੋਂ ਬਾਅਦ ਜਦੋਂ ਸੈਂਟਰ ਦੇ ਵਿੱਚ ਆ ਗਈਆਂ ਫਿਰ ਆਪਾਂ ਨੇ ਮਸ਼ੀਨ ਬੰਦ ਕਰ ਦੇਣੀ। ਚਲੋ ਆਹ ਬੱਤਖਾਂ ਦੇ ਬੱਚੇ ਬਾਈ ਦੋ ਥੱਲੇ ਫੇਰ ਘੁੰਮ ਰਹੇ ਆ।
ਤਿੰਨ ਬੱਚੇ ਆ, ਲੈ ਇਹਨਾਂ ਨੂੰ ਪਹਿਲਾਂ ਮੈਂ ਛੱਡ ਕੇ ਆਉਣਾ ਬਾਹਰ। ਆਹ ਦੇਖੋ, ਛੱਡ ਤੇ ਬਾਹਰ। ਚਲੋ ਹੁਣ ਇਹ ਦਾਣਾ ਦੂਣਾ ਖਾ ਲੂੰਗੇ ਤੇ ਨਾਲੇ ਪਾਣੀ ਪੂਣੀ ਪੀ ਲੂੰਗੇ। ਬੱਤਖਾਂ ਦੇ ਬੱਚੇ ਛੱਡਤੇ ਬਾਹਰ, ਹੁਣ ਕੱਢਦੇ ਆਪਾਂ ਟਰਾਲੀ ਨੂੰ ਬਾਹਰ। ਚਲੋ ਹੁਣ ਮੈਂ ਬੱਚੇ ਕੱਢ ਕੇ ਹੀ ਡੱਬਿਆਂ 'ਚ ਪਾ ਕੇ ਫਿਰ ਤੁਹਾਨੂੰ ਦਿਖਾਉਂਦਾ।
A few moments later.
ਆਪਾਂ ਨੇ ਇੱਕ ਸੌ ਵੀਹ ਕੁ ਬੱਚਾ ਥੱਲੇ ਤਾਰਤਾ, ਡੱਬਿਆਂ ਵਿੱਚ ਰੱਖ ਕੱਢ ਕੇ ਰੱਖਤਾ ਤੇ ਆ ਬਾਕੀ ਛਿਦਕੇ ਹੋ ਗਏ। ਦੋ ਬੱਤਖਾਂ ਦੇ ਬੱਚੇ ਕੱਢਤੇ, ਹੋਰ ਆਂਡੇ ਤਾਰਤੇ ਤੇਈ ਤਰੀਕ ਵਾਲੇ ਬੱਤਖਾਂ ਦੇ, ਤੇ ਇਹਨਾਂ ਚੋਂ ਵੀ ਕੱਲ੍ਹ ਜਾਂ ਪਰਸੋਂ ਨੂੰ ਬੱਚੇ ਨਿਕਲ ਜਾਣਗੇ। ਤੇ ਬਾਕੀ ਆਹ ਹੁਣ ਹੋਰ ਬੱਚੇ ਸ਼ਾਮ ਤੱਕ ਨਿਕਲ ਜਾਣਗੇ, ਕੱਲ੍ਹ ਤੱਕ ਨਿਕਲ ਜਾਣਗੇ ਜਿਹੜੇ ਰਹਿ ਗਏ। ਹੁਣ ਮਸ਼ੀਨ ਨੂੰ ਕਰਦੇ ਆਪਾਂ ਫੇਰ ਸਟਾਰਟ। ਇਹ ਹਲੇ ਸੁੱਕੇ ਨਹੀਂ ਹੈਗੇ, ਇਹਨਾਂ ਨੇ ਹੋ ਜਾਣਾ ਸੈੱਟ ਤਕਰੀਬਨ ਇੱਕ ਘੰਟੇ ਤੱਕ ਐਨ ਫੁੱਲ ਜਾਣਾ, ਕਿਉਂਕਿ ਟੈਂਪਰੇਚਰ ਸਹੀ ਆ, ਉਨਤਾਲੀ ਡਿਗਰੀ ਆ ਇੱਥੇ, ਇੱਕ ਘੰਟੇ ਤੱਕ ਸੈੱਟ ਹੋ ਜਾਣਾ। ਤੇ ਆਹ ਜਿਹੜੇ ਦੋ ਬੱਚੇ ਆ, ਤੇ ਇਹਨਾਂ ਨੂੰ ਹੁਣ ਆਪਾਂ ਇਹਨਾਂ ਦੇ ਸਾਥੀਆਂ ਨਾਲ ਛੱਡ ਦਿੰਦੇ ਆ ਇਹਨਾਂ ਦੇ ਪਿੰਜਰੇ ਵਿੱਚ। ਆਹ ਪਿੰਜਰਾ ਆਪਾਂ ਨੇ ਧੋ ਕੇ ਰੱਖਤਾ। ਬੈਂਟਮ ਦੇ ਜਿਹੜੇ ਬੱਚੇ ਸੀਗੇ ਉਹ ਦੇਖੋ, ਉਹ ਡਾਰੀਆਂ ਮੈਂ ਦੇਖਾ ਕਰੇਟ ਵਿੱਚੋਂ ਟੱਪ ਕੇ ਉਹ ਚਲੇ ਗਏ ਦੋ, ਤੇ ਤਿੰਨ ਆਏ, ਪੰਜ ਹੋ ਗਏ। ਆਹ ਜਿਹੜਾ ਪਹਿਲਾ ਹੈਚ ਨਿਕਲਿਆ ਸੀਗਾ ਬੱਚਾ, ਇਹ ਉਦੋਂ ਦਾ ਹੀ ਆ। ਇਹਦੀ ਲੱਤਾਂ ਬਿਲਕੁਲ ਨਹੀਂ ਕੰਮ ਕਰਦੀਆਂ। ਇਹਨੂੰ ਮੈਂ ਦਾਣਾ ਦੂਣਾ ਖਿਲਾ ਦਿੰਦਾ ਤੇ ਪਾਣੀ ਪਿਲਾ ਦਿੰਦਾ, ਤਾਂ ਹੀ ਇਹ ਬਚਿਆ ਹੋਇਆ ਹੁਣ ਤੱਕ। ਚਲੋ ਰਲੋ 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 ਸਾਥੀ ਨਾਲ ਆਪਣੇ, ਚਲੋ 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 ਚਲੋ। ਆਪਾਂ ਬਾਈ ਕੋਈ ਵੀ ਇਹਨਾਂ ਨੂੰ ਗੁੜ ਵਾਲਾ ਪਾਣੀ ਨਹੀਂ ਪਿਲਾਈਦਾ, ਕੋਈ ਵੈਕਸੀਨ ਨਹੀਂ ਕਰੀਦੀ, ਕੁਛ ਵੀ ਨਹੀਂ ਕਰੀਦਾ। ਦੇਸੀ ਤਰੀਕੇ ਨਾਲ ਆਪਾਂ ਤਿਆਰ ਕਰੀਦਾ ਇਹਨਾਂ ਨੂੰ। ਜਿੰਨੀਆਂ ਬਾਈ ਆਪਾਂ ਵੈਕਸੀਨ ਕਰਾਂਗੇ ਜਾਨਵਰਾਂ ਨੂੰ, ਉਨੇ ਜਾਨਵਰ ਖਰਾਬ ਹੁੰਦੇ ਆ। ਪਿਛਲੇ ਸਾਲ ਬਾਈ ਜਾਨਵਰਾਂ ਨੇ ਆਂਡੇ ਨਹੀਂ ਦਿੱਤੇ ਹੈਗੇ, ਇਸੇ ਕਾਰਨ ਕਰਕੇ ਨਹੀਂ ਦਿੰਦੇ। ਜਿਹੜਾ ਆਪਾਂ ਜ਼ਿਆਦਾ ਵੈਕਸੀਨਾਂ ਕਰੀ ਜਾਂਦੇ ਆ ਨਾ, ਨਸਲ ਖਰਾਬ ਹੋਈ ਜਾਂਦੀ ਆ। ਆਹ ਦੇਖੋ ਹੁਣ ਆਪਾਂ ਨੇ ਗੁੜ ਵਾਲਾ ਪਾਣੀ ਦਿੱਤਾ, ਇੱਦਾਂ ਹੀ ਤਿਆਰ ਕਰਤੇ, ਦੇਖ ਲਓ। ਇੱਦਾਂ ਹੀ ਹੁਣ ਆਪਾਂ ਨੇ ਬੜੇ ਕਰ ਦੇਣੇ। ਆਹ ਦੇਖ ਵੜ ਗਏ ਬਾਈ ਪਾਣੀ ਵਿੱਚ। ਆਹ ਦੇਖ ਹੁਣ ਇਹ ਬਾਹਰ ਖੜੀ ਵਿਚਾਰੀ, ਉਹ ਦੇਖ ਪਾਣੀ 'ਚ ਇਹਨਾਂ ਨੇ ਹੁਣ ਸ਼ਾਮ ਤੱਕ ਨਿਕਲਣਾ।
ਵੱਡੀਆਂ ਉਰੇ ਬੈਠ ਗਈਆਂ, ਉਰੇ ਕੂਲਰ ਥੱਲੇ ਨਾ ਠੰਡਾ ਜਾ, ਇੱਥੇ ਬੈਠ ਜਾਂਦੀਆਂ ਇਹ। ਇੱਕ ਬੱਤਖ ਇੱਥੇ ਹੀ ਆਂਡਾ ਦਿੰਦੀ ਆ, ਉਹ ਪਿਆ, ਇਹਦਾ ਇਹ ਪੱਕਾ ਹੀ ਟਿਕਾਣਾ ਬਣਿਆ ਹੋਇਆ। ਇਹ ਉਰੇ ਆ ਕੇ ਉਹ ਆਂਡਾ ਦਿੰਦੀ ਆ। ਲਾਈਟ ਮੱਲਾ ਦੀ ਫੇਰ ਚਲੇਗੀ। ਲਓ ਵੀ ਦੋਸਤੋ ਬਾਈ, ਹੁਣ ਕਰਦੇ ਹਾਂ ਜੀ ਵੀਡੀਓ ਨੂੰ ਬੰਦ।